ਓ ਬਾਈ ਮਿੱਤਰੋ, ਅੱਜ ਦਿਨ ਆ ਗਿਆ ਜੀ ਦੂਆ। ਕੱਲ੍ਹ ਵਾਲਾ ਵਲੋਗ ਆਪਾਂ ਨੇ ਪਾਇਆ ਨਹੀਂ ਸੀ, ਗੱਲ ਜੋੜ ਦੂੰਗੇ। ਗਗਨ ਨੇ ਲਏ ਤੇ ਬਾਈ ਦੋਏ ਟਰੈਕਟਰ ਨਵੇਂ, ਨਾ ਇਹਨੇ ਹੋਲੈਂਡ ਗਰਮ ਕਰਿਆ ਨਾ ਅਰਜਨ ਕਰਿਆ। ਅੱਜ ਆਪਾਂ ਲੱਗੇ ਹੋਏ ਬਾਈ ਇਹਨਾਂ ਨੂੰ ਗਰਮ ਕਰਨਾ। ਵੀਰਾ ਡੈਡੀ ਉਹ ਆਇਆ ਵਾਗਾ, ਕੱਪੜੇ ਆਪਾਂ ਨੇ ਕੱਲ੍ਹ ਵਾਲੀ ਪਾਏ ਹੋਏ ਆ। ਇਹ ਆਪਣੇ ਵਾਲਾ ਜੌਂਡੀਅਰ ਖੜਿਆ ਜੀ ਆ। ਗਰਮ ਕਰਨ ਲੱਗੇ ਵੇ ਆ ਬਾਈ ਟਰੈਕਟਰਾਂ ਨੂੰ ਦੋਵਾਂ ਨੂੰ। ਹੋਲੈਂਡ ਦਾ ਤਾਂ ਤੇਲ ਪੂਰਾ ਖੋਲਿਆ ਵਾਗਾ। ਇੱਧਰ ਅਰਜਨ ਆ ਗਿਆ ਬਾਈ। ਆ ਤਾਂ ਹੁਣੀ ਉਹ ਲਿਆ ਗਿਆ, ਇਹਨੂੰ ਤਾਂ ਅਜੇ ਹਫ਼ਤਾ ਕੁ ਹੋਇਆ ਹੈਗਾ, ਉਹਨੂੰ ਹੋ ਗਿਆ ਮਹੀਨਾ ਲਏ ਨੂੰ। ਉਹ ਅੱਜ ਗਰਮ ਲੱਗੇ ਆ ਕਰਨਾ। ਉਹ ਬਾਈ ਮਿੱਟੀ ਮੂਹਰੇ ਇਕੱਠੀ ਹੁੰਦੀ ਜਾ ਰਹੀ ਹੈ। ਤੇ ਮਿੱਤਰੋ, ਗਗਨ ਤਾਂ ਲੱਗ ਗਿਆ ਪੁੱਠੇ ਕੰਮ ਕਰਨਾ। ਇੱਧਰ ਚੱਲ ਰਿਹਾ ਬਾਈ ਅਰਜਨ, ਬਹੁਤ ਵਧੀਆ ਟਰੈਕਟਰ ਹੈ, ਜਿਹਨੇ ਲੈਣਾ ਹੋਵੇ ਲੈ ਲਓ ਬਾਈ ਅਰਜਨ। ਸਿੰਪਲ ਟਰੈਕਟਰ ਚੱਲ ਰਿਹਾ, ਬਹੁਤ ਹੀ ਜ਼ਿਆਦਾ ਵਧੀਆ ਹੈਗਾ। 4x2 ਮਾ ਚੱਲ ਰਿਹਾ ਹੈਗਾ। ਗੇਅਰ ਪਹਿਲੇ ਹਾਈ ਮਾ ਚੱਲ ਰਿਹਾ ਜੀ। ਓ ਬਾਈ ਮਿੱਤਰੋ, ਦੂਏ ਹਾਈ ਮਾ ਚੱਲ ਰਿਹਾ ਜੀ ਆ। ਕਰੋ ਚੈੱਕ। ਆਪਾਂ ਬਈ ਆਰਾਮ ਤੇ ਖੜ ਕੇ ਇਹਨਾਂ ਨੂੰ ਦੇਖ ਰਹੇ ਆ, ਇਹਨਾਂ ਦੇ ਲੱਛਣ ਲੱਗੇ ਹੋਏ ਆ ਵੀਰ ਨਾਲ ਹੀ ਚਲਾਣ ਹੀ ਆ। ਐਰੋਂ ਇਕੱਠੀ ਹੋਈ ਮਿੱਟੀ ਇਕੱਠੀ ਹੋਈ ਜਾ ਰਹੀ ਆ ਮੂਹਰੇ ਟਰੈਕਟਰ ਦੇ।
ਲੋ ਬਾਈ ਮਿੱਤਰੋ, ਇੱਕ ਗੈਲੀ ਮੀਟਰ ਪੂਰਾ ਚਕਾ ਤੇ ਐਤਕੀਆਂ ਪੰਜ ਡੰਡੀਆਂ। ਔਰ ਨਾਰਮਲ ਬਾਈ ਜਿਹੜੀ ਆਪਾਂ ਕਰਾਂਗੇ 2000 ਚੱਕਰਾਂ ਪਾ, ਉੱਥੇ ਚੱਲ ਰਿਹਾ ਹੈਗਾ। ਐਰੋਂ ਪੂਰੀ ਖੋਲੀ ਵੀ ਹੈ, 13 13 ਕੇ ਫਾਲੇ ਪਏ ਵੇ। ਪਹਿਲਾਂ 1000 ਚੱਕਰ ਤੋੜ ਕੇ ਚੱਲ ਰਿਹਾ ਤਾਂ, ਹੁਣ 600 ਚੱਕਰ ਤੋੜ ਰਿਹਾ ਹੈਗਾ। 400 ਚੱਕਰ ਕਵਰ ਲੱਗ ਗਿਆ ਹੁਣ ਕਰਨ। ਬਣੇ ਰਹੋ ਬਲੌਗ ਦੇ ਨਾਲ ਬਾਈ। ਇੱਕ 36 ਦੀ ਆ ਰਿਹਾ ਹੈਗਾ ਫੋਰ ਵੀਲ, ਉਹਨੂੰ ਵੀ ਕਰਨਾ ਹੈਗਾ ਗਰਮ। ਮਿੱਟੀ ਮੂਹਰੇ ਇਕੱਠੀ ਹੋ ਕੇ ਚੱਲ ਰਹੀ ਹੈ। ਪਹਿਲਾਂ ਬਲੌਗ ਬਣਾਉਣਾ ਭੁੱਲ ਗਿਆ, ਮਿੱਟੀ ਉੱਪਰ ਨੂੰ ਟੱਪ ਰਹੀ ਸੀ ਐਰੋਂ ਕੇ। ਇੱਧਰ ਗਗਨ ਵਾਲਾ ਖੜਿਆ, ਉਹ ਆਪਣੇ ਵਾਲਾ ਖੜਿਆ ਜੀ।